ਦੱਸੋ, ਇੱਥੇ ਇਹ ਖੇਤਾਂ 'ਚ ਜਾਣ ਤੋਂ ਡਰਦੇ ਨੇ, ਹਲ ਵਾਹੁਣ ਤੋਂ ਡਰਦੇ ਨੇ, ਕਹੀਆਂ ਚੱਕਣ ਤੋਂ ਡਰਦੇ ਨੇ। ਜਿਹੜੇ ਡੌਂਕੀ ਲਾਉਂਦੇ ਨੇ, ਤੁਸੀਂ ਵੇਖਿਆ ਕਿੱਥੋਂ ਕਿੱਥੋਂ ਦੀ ਲੰਘਦੇ ਨੇ? ਪਹਾੜਾਂ ਤੇ ਚੜ੍ਹਦੇ ਨੇ, ਦਸ ਦਸ ਦਿਨ ਆਏ ਉਤਰਦੇ ਫਿਰਦੇ।
ਹੂੰ
ਤੁਸੀਂ ਨਾਲੇ ਤਾਂ ਚਾਲੀ ਲੱਖ ਰੁਪਈਆ ਦਿੰਦੇ ਹੋ, ਨਾਲੇ ਛਿੱਤਰ ਖਾਂਦੇ ਹੋ, ਨਾਲੇ ਅੰਦਰ ਹੁੰਦੇ ਹੋ, ਨਾਲੇ ਕਹਿੰਦੇ ਪੁਲਿਸ ਵਾਲੇ, ਨਾਲੇ ਗੰਢੇ ਖਾਧੇ, ਨਾਲੇ ਛਿੱਤਰ ਖਾਧੇ, ਨਾਲੇ ਵਾਪਸ ਆਏ।
ਹੂੰ
ਮੂਹਰੇ ਵੀ ਨਹੀਂ ਆਉਂਦੇ ਜਦੋਂ ਪਤਾ ਲੱਗ ਜਾਂਦਾ ਨਾ ਪੰਜਾਬ ਪਿੱਛੇ ਇਹਨਾਂ ਤੋਂ ਭਾਂਡੇ ਵਜਾਉਂਦੇ, ਇਹਨਾਂ ਨੂੰ ਚਾਰ ਚਾਰ ਡਾਲਰ ਪਰ ਘੰਟਾ ਦਿੰਦੇ ਆ।
ਹੂੰ
ਤੇ ਇਹ ਦਸ ਸਾਲ ਵੀ ਜੇ ਪੰਦਰਾਂ ਵੀ ਲਾ ਲੈਣ ਨਾ ਇਲੀਗਲ ਉੱਥੇ, ਤਾਂ ਵੀ ਉਹ ਪੰਜਾਹ ਲੱਖ ਰੁਪਈਆ ਪੂਰਾ ਨਹੀਂ ਕਰ ਸਕਦੇ। ਉਹਦੇ ਉੱਤੇ ਛੱਤ ਪਾ ਕੇ ਉੱਥੇ ਬੱਚੇ ਰਹਿ ਰਹੇ ਨੇ ਸਟੂਡੈਂਟਸ, ਤੇ ਘਰਦਿਆਂ ਨੂੰ ਵੀ ਡਰਦੇ ਨਹੀਂ ਦੱਸਦੇ ਇੱਥੇ। ਹੁਣ ਜੌਬ ਹਵਾ 'ਚ ਹੀ ਜੌਬ ਹੈ, ਤੁਸੀਂ ਦੱਸੋ ਕਿਹੜੀ ਸਰਕਾਰ ਨੇ ਨੌਕਰੀਆਂ ਦਿੱਤੀਆਂ?
ਹੂੰ
ਮੇਰੇ ਕੋਲੇ double M A P H D ਕੁੜੀਆਂ, ਇੰਟਰਵਿਊਆਂ ਚੱਲਦੀਆਂ, ਬੋਰਡਾਂ ਦੇ ਉੱਤੇ ਹੀ ਲੱਗਿਆ ਇੰਨੀਆਂ ਨੌਕਰੀਆਂ, ਇੰਨੇ ਲੱਖ ਨੌਕਰੀਆਂ।
ਹੂੰ
ਪਰ ਪਿਛਲੇ ਤੀਹ ਸਾਲਾਂ 'ਚ ਮੈਂ ਤਾਂ ਆਹੀ ਕੁਛ ਸੁਣਦੀ ਆਉਣੀ ਆ ਵੀ ਨੌਕਰੀ। ਤੇ ਜਿੱਥੋਂ ਤੱਕ ਉਹਨਾਂ ਨੇ ਜੰਜੀਰਾਂ ਲਾਈਆਂ, ਲੱਤਾਂ ਨੂੰ ਵੀ ਲੱਗੀਆਂ, ਪੈਰਾਂ ਨੂੰ ਵੀ ਜੰਜੀਰਾਂ ਲੱਗੀਆਂ, ਉਹ ਮੈਨੂੰ ਨਹੀਂ ਪਤਾ, ਪਰ ਦੇਖ ਕੇ ਦੁੱਖ ਬਹੁਤ ਲੱਗਿਆ। ਕੋਈ ਬਰਦਾਸ਼ਤ ਕਰਦਾ ਹੀ ਨਹੀਂ ਨਾ ਪੰਜਾਬ ਨੂੰ ਤਾਂ, ਮੈਂ ਦਿਲ ਦੀ ਗੱਲ ਹੈ ਇਹ।
ਹੂੰ
ਜਿੰਨੀਆਂ ਸਰਕਾਰਾਂ ਆ ਵੀ ਸਭ ਨਾਮ ਦਾ ਪੰਜਾਬੀ ਸੱਭਿਆਚਾਰ ਬਚਾ ਲਓ, ਜਿਹੜੀਆਂ ਸਰਕਾਰਾਂ ਲੱਗੀਆਂ ਹੋਈਆਂ ਪੰਜਾਬੀ ਮਾਂ ਬੋਲੀ ਬਚਾ ਲਓ, ਕਿਸੇ ਸਰਕਾਰ ਨੇ ਅੱਜ ਤੱਕ ਨਾ ਪੰਜਾਬ ਨੂੰ ਬਚਾਇਆ, ਨਾ ਪੰਜਾਬ ਦੀ ਨੌਜਵਾਨੀ ਨੂੰ ਬਚਾਇਆ, ਸਮਝ ਗਏ, ਨਾ ਮਾਂ ਬੋਲੀ ਨੂੰ ਬਚਾਇਆ।
ਹੂੰ
ਤੇ ਪੰਜਾਹ ਲੱਖ ਲੈ ਕੇ ਜਾ ਕੇ ਕੀ ਕਰਕੇ ਆਏ ਇਹ? ਪੰਜਾਹ ਲੱਖ ਕਰਕੇ ਕੀ ਗਏ? ਪੰਜਾਹ ਰੁਪਈਏ ਵੀ ਨਹੀਂ ਬਚੇ, ਤੇ ਪੰਜਾਹ ਲੱਖ ਤੋਂ ਜ਼ਿਆਦਾ ਕਰੋੜਾਂ ਅਰਬਾਂ ਦੀ ਬੇਇੱਜ਼ਤੀ ਕਰ ਕਰਨ ਵਾਲੀ, ਆਪਦੀ ਵੀ ਕਰਾ ਲਈ, ਘਰਦਿਆਂ ਦੀ ਵੀ ਕਰਵਾ ਲਈ, ਵਾਪਸ ਵੀ ਆ ਗਏ।
ਤੁਸੀਂ ਇੰਨੇ ਨਿਰਾਸ਼ ਕਿਉਂ ਲੱਗ ਰਹੇ ਹੋ ਕਿ ਪੰਜਾਬ ਦਾ ਕੁਝ ਨਹੀਂ ਹੋਣਾ, ਪੰਜਾਬ ਦਾ ਕੁਝ ਨਹੀਂ ਹੋ ਸਕਦਾ?
ਇੰਟਰਵਿਊ ਹੋਈ ਬਹੁਤ ਵੱਡੀਆਂ ਵੱਡੀਆਂ ਪੋਸਟਾਂ ਲਈ, ਮੈਨੂੰ ਸ਼ਰੇਆਮ ਕਿਹਾ ਗਿਆ ਕਿ ਤੁਸੀਂ ਤਾਂ ਪੰਜਾਬ ਤੋਂ ਪੰਜਾਬਣ ਹੋ।
ਪੰਜਾਬੀ ਹੋਣ ਕਰਕੇ ਟਾਰਗੇਟ ਕਰਿਆ ਗਿਆ।
ਯੈਸ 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 ਯੈਸ, ਸੈਂਟਰ ਦਾ ਕੋਈ ਸੀਗਾ ਮਹਿਕਮਾ ਵੀ ਤੁਸੀਂ ਤਾਂ ਪੰਜਾਬਣ ਹੋ, ਤੁਸੀਂ ਤਾਂ ਪੰਜਾਬ ਦੀ ਗੱਲ ਹੀ ਕਰੋਗੇ।
ਹੂੰ
ਮੈਂ ਕਿਹਾ ਕਿਉਂ ਨਾ ਕਰਾਂ ਪੰਜਾਬ ਦੀ ਗੱਲ? ਮੈਂ ਉੱਥੇ ਹੀ ਛੱਡ ਕੇ ਇੰਟਰਵਿਊ ਛੱਡ ਕੇ ਜਵਾਬ ਦੇ ਕੇ ਆ ਗਈ। ਮੈਂ ਕਿਹਾ I will never come here.
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਪ੍ਰਵਾਸ ਨੂੰ ਲੈ ਕੇ ਗੱਲਬਾਤ ਕਰਾਂਗੇ। ਲਗਾਤਾਰ ਅਮਰੀਕਾ ਤੋਂ ਡਿਪੋਰਟ ਹੋ ਰਹੇ ਪੰਜਾਬੀ ਨੌਜਵਾਨਾਂ ਦਾ ਅੱਜ ਗੱਲਬਾਤ ਕਰਾਂਗੇ। ਆਖਰ ਪੰਜਾਬ ਗਹਿਰੇ ਸੰਕਟ ਚੋਂ ਗੁਜ਼ਰਿਆ, ਕਿਉਂਕਿ ਆਪਣੀ ਜ਼ਮੀਨਾਂ ਵੇਚਣ ਤੋਂ ਬਾਅਦ, ਵੱਡੇ ਵੱਡੇ ਲੋਨ ਚੱਕਣ ਤੋਂ ਬਾਅਦ ਜਦੋਂ ਤੁਸੀਂ ਬਿਨਾਂ ਕੁਝ ਕਮਾਏ ਘਰ ਵਾਪਸ ਆਉਂਦੇ ਹੋ ਤਾਂ ਘਰ ਦੀ ਹਾਲਤ ਬੇਹੱਦ ਪਤਲੀ ਹੋ ਜਾਂਦੀ ਹੈ। ਮੇਰੇ ਨਾਲ ਸੱਭਿਆਚਾਰ ਨੂੰ ਆਪਣੇ ਵਿੱਚ ਸਮੋ ਕੇ ਬੈਠਣ ਵਾਲੇ ਮੈਡਮ ਸੁੱਖੀ ਬਰਾੜ ਮੌਜੂਦ ਨੇ। ਮੈਮ, ਬਹੁਤ ਸਵਾਗਤ ਹੈ ਡੇਲੀ ਪੋਸਟ।
ਸਤਿ ਸ਼੍ਰੀ ਅਕਾਲ ਜੀ, ਡੇਲੀ ਪੋਸਟ ਦੇ ਤਮਾਮ ਸਰੋਤਿਆਂ ਨੂੰ ਮੇਰੇ ਵੱਲੋਂ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ।
ਮੈਮ, ਦੋ ਤਿੰਨ ਦਿਨ, ਚਾਰ ਦਿਨ ਪਹਿਲਾਂ ਵੀਡੀਓਜ਼ ਦੇਖੀਆਂ, ਖਬਰਾਂ ਸੁਣੀਆਂ, ਜੋ ਇੰਟਰਨੈਸ਼ਨਲ ਏਅਰਪੋਰਟ ਤੇ ਲਗਾਤਾਰ ਇੱਕ, ਦੋ, ਤਿੰਨ ਫਲਾਈਟਸ ਨੇ ਜਿਹੜੀਆਂ ਉਹ ਅਮਰੀਕਾ ਤੋਂ ਪਹੁੰਚੀਆਂ ਅੰਮ੍ਰਿਤਸਰ, ਤਾਂ ਕਿਵੇਂ ਮਹਿਸੂਸ ਹੋਇਆ ਜਿਸ ਤਰ੍ਹਾਂ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ?
ਬਹੁਤ ਦੁੱਖ ਲੱਗਿਆ, ਕਿਉਂਕਿ ਦੁੱਖ ਇਹ ਲੱਗਿਆ ਵੀ ਜਦੋਂ ਅਸੀਂ, ਮੈਂ ਵੀ ਜਦੋਂ ਇੰਡੀਆ ਤੋਂ ਬਾਹਰ ਹੁੰਦੀ ਹਾਂ ਤਾਂ ਜਦੋਂ ਇੰਡੀਆ ਨੂੰ ਮੈਂ ਆਉਣ ਲੱਗਦੀ ਹਾਂ, ਜਦੋਂ ਜਹਾਜ਼ ਉਤਰਦਾ ਤਾਂ ਫਿਰ ਉਹ ਯਾਦ ਆ ਜਾਂਦਾ ਕਿ ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਿੰਦੁਸਤਾਨ ਹਮਾਰਾ।
ਹੂੰ ਹੂੰ ਹੂੰ
ਪਰ ਜਦੋਂ ਉੱਤਰ ਜਾਈਦਾ, ਲੈਂਡ ਕਰ ਜਾਈਦਾ, ਪੰਜਾਬ 'ਚ ਆ ਜਾਈਦਾ, ਫਿਰ ਉਹੀ ਝਗੜੇ, ਉਹੀ ਉਹੀ ਰੋਣੇ, ਉਹੀ ਗਰੀਬੀ।
ਹੂੰ
ਮੈਂ ਤਾਂ ਪਿਛਲੇ ਤੀਹ ਸਾਲਾਂ ਤੋਂ ਸਾਰੀਆਂ ਸਰਕਾਰਾਂ ਦੇਖ ਲਈਆਂ, ਉਹੀ ਆ ਬੱਚੇ ਜਿਹੜੇ ਬਾਹਰ ਆਉਂਦੇ ਜਾਂਦੇ।
ਹੂੰ
ਮੇਰਾ ਬੇਟਾ ਆਪਣਾ ਹੀ, ਤੁਸੀਂ ਪਰਸਨਲੀ ਗੱਲ ਕਰ ਲਓ, ਮੇਰਾ ਬੇਟਾ ਐਮ ਬੀ ਏ ਸੀ ਐਂਡ ਬਹੁਤ ਇੰਟੈਲੀਜੈਂਟ ਸੀ।
ਹੂੰ ਹੂੰ
ਤੇ ਮੈਂ ਇੱਥੇ ਪੂਰੀ, ਜਦੋਂ ਕਿ ਮੇਰਾ ਮੇਰਾ ਦਿਓਰ ਮੰਤਰੀ ਸੀ ਇੱਥੇ, ਦਿਓਰ ਮੰਤਰੀ ਹੋਵੇ ਹੈ ਨਾ, ਚੰਗੀ ਪੋਸਟ ਤੇ ਲਾ ਸਕਦਾ ਸੀ ਨਾ, ਪਰ ਉਹਨੂੰ ਹੀ ਲਾਊਗਾ ਨਾ ਜਿ ਤੋਂ ਉਹ ਪੈਸੇ ਲੈਂਦਾ।
ਹੂੰ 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 ਹੂੰ
ਸੋ ਮੈਂ ਵੀ ਮਜਬੂਰੀ 'ਚ ਆਪਣੇ ਬੱਚੇ ਦਾ ਵਿਆਹ ਕਰਕੇ ਮੈਂ ਬਾਹਰ ਭੇਜਿਆ ਹੁਣ, ਕਿਉਂਕਿ ਉਹ ਪਹਿਲਾਂ ਦੀਆਂ ਗੱਲਾਂ, ਵਿਆਹ ਕਰਕੇ ਭੇਜੋ ਤਾਂ ਵਧੀਆ ਸੇਫ ਹੁੰਦਾ ਬੱਚਾ, ਵੈਲ ਸੈਟਲਡ।
ਹੂੰ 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 ਹੂੰ
ਬਟ ਹਜ਼ਾਰਾਂ ਬੱਚੇ ਜਿਹੜੇ ਮੁੜ ਕੇ ਆਏ ਨੇ ਉੱਥੋਂ, ਦੇਖੋ ਬਹੁਤ ਅਫਸੋਸ ਲੱਗਿਆ।
ਹੂੰ ਹੂੰ
ਪਰ ਮੈਂ ਥੋੜ੍ਹਾ ਜਿਹਾ ਇਹ ਵੀ ਕਹੂੰਗੀ ਵੀ ਜਿਹੜੇ ਇਲੀਗਲ ਭੇਜਣਾ ਨਾ ਗੈਰ ਕਾਨੂੰਨੀ ਤਰੀਕੇ ਨਾਲ, ਮੈਂ ਕਹਾਂ ਨਾ ਅਮਰੀਕਾ ਕੈਨੇਡਾ ਹੁਣ ਵੀ ਛੇ ਮਹੀਨੇ ਮੈਂ ਉੱਧਰ ਹੀ ਹੋਣਾ।
ਹੂੰ ਹੂੰ
ਇਹ ਜਿਹੜੇ ਬੱਚੇ ਇਹ ਭੇਜਦੇ ਨੇ ਡੌਂਕੀ ਲਾ ਕੇ, ਕਹਿੰਦੇ ਨੇ ਕੀ ਲਾ ਕੇ, ਮੈਨੂੰ ਤਾਂ ਪਤਾ ਨਹੀਂ ਸ਼ਬਦ।
ਹੂੰ ਬਿਲਕੁਲ ਡੋਂਕੀ ਦਾ। ਹੂੰ
ਤੁਸੀਂ ਇਹ ਦੱਸੋ, ਇੱਥੇ ਇਹ ਖੇਤਾਂ 'ਚ ਜਾਣ ਤੋਂ ਡਰਦੇ ਨੇ, ਹਲ ਵਾਹੁਣ ਤੋਂ ਡਰਦੇ ਨੇ, ਕਹੀਆਂ ਚੱਕਣ ਤੋਂ ਡਰਦੇ ਨੇ। ਜਿਹੜੇ ਡੌਂਕੀ ਲਾਉਂਦੇ ਨੇ, ਤੁਸੀਂ ਵੇਖਿਆ ਕਿੱਥੋਂ ਕਿੱਥੋਂ ਦੀ ਲੰਘਦੇ ਨੇ, ਪਹਾੜਾਂ ਤੇ ਚੜ੍ਹਦੇ ਨੇ, ਦਸ ਦਸ ਦਿਨ ਆਏ ਉੱਤਰਦੇ ਫਿਰਦੇ।
ਹੂੰ ਹੂੰ
ਤੁਸੀਂ ਨਾਲੇ ਤਾਂ ਚਾਲੀ ਲੱਖ ਰੁਪਈਆ ਦਿੰਦੇ ਹੋ, ਨਾਲੇ ਛਿੱਤਰ ਖਾਂਦੇ ਹੋ, ਨਾਲੇ ਅੰਦਰ ਹੁੰਦੇ ਹੋ, ਨਾਲੇ ਕਹਿੰਦੇ ਪੁਲਿਸ ਵਾਲੇ, ਨਾਲੇ ਗੰਢੇ ਖਾਦੇ, ਨਾਲੇ ਛਿੱਤਰ ਖਾਦੇ, ਨਾਲੇ ਵਾਪਸ ਆਏ।
ਹੂੰ
ਚਾਲੀ ਲੱਖ ਬਹੁਤ ਵੱਡੀ ਅਮਾਉਂਟ ਹੁੰਦੀ ਹੈ।
ਹੂੰ ਚਾਲੀ ਨਹੀਂ, ਪੰਜਾਹ ਪੰਜਾਹ ਸੱਠ ਸੱਠ ਲੱਖ ਇੱਕ ਘਰ ਨੇ ਦੋ ਜਣੇ ਇਕੱਠੇ ਭੇਜੇ, ਇੱਕ ਕਰੋੜ ਰੁਪਏ ਦੇ ਕੇ।
ਤੁਸੀਂ ਦੇਖੋ ਚੰਡੀਗੜ੍ਹ ਪੰਜਾਹ ਪੰਜਾਹ ਲੱਖ, ਤੁਸੀਂ ਤੁਸੀਂ ਟਰਾਈ ਸਿਟੀ ਦੇ ਵਿੱਚ ਇੱਥੇ ਦੇਖ ਲਓ, ਗੱਡੀਆਂ ਪਾ ਦੇਣ, ਜਿਹੜਾ ਚਾਲੀ ਲੱਖ ਆ ਨਾ, ਚਾਲੀ ਲੱਖ ਦੀਆਂ ਵੀਹ ਗੱਡੀਆਂ ਪਾ ਦੇਣ, ਵੀਹ ਗੱਡੀਆਂ ਦਾ ਤੁਸੀਂ ਹਿਸਾਬ ਲਾ ਲਓ, ਰੈਂਟ ਅੱਠ ਸੌ ਆ ਇੱਕ ਗੱਡੀ ਦਾ, ਅੱਠ ਸੌ ਨਾਲ ਤੋਂ ਜਮ੍ਹਾਂ ਕਰ ਲਓ ਅਠਾਰਾਂ ਹਜ਼ਾਰ ਹੋ ਗਿਆ ਇੱਕ ਦਿਨ ਦਾ।
ਹੂੰ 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 ਹੂੰ
ਅਠਾਰਾਂ ਹਜ਼ਾਰ 'ਚ ਤੁਸੀਂ ਖਰਚ ਕੱਢ ਲਓ ਪੰਦਰਾਂ ਹਜ਼ਾਰ ਇੱਕ ਦਿਨ ਦਾ ਆਰਾਮ ਨਾਲ, ਜੇ ਚਾਲੀ ਲੱਖ ਨਾਲ ਕਮਾਇਆ ਜਾ ਸਕਦਾ ਇੱਥੇ, ਤੇ ਤੁਸੀਂ ਮਹੀਨੇ ਦਾ ਲਾ ਲਓ ਕਿੰਨਾ, ਚਾਰ ਪੰਜ ਲੱਖ ਲਾ ਲਿਆ।
ਹੂੰ ਹੂੰ
ਉੱਥੇ ਜਾ ਕੇ ਇਹ ਕੀ ਕਰਦੇ ਆ ਜਿਹੜੇ ਇਹ ਡੌਂਕੀ ਲਾ ਕੇ ਲੈ ਜਾਂਦੇ ਆ, ਮੈਂ ਤਾਂ ਹੋਟਲਾਂ ਹੋਟਲਾਂ 'ਚ ਜਾ ਕੇ ਇਹਨਾਂ ਦੀ ਹਾਲਤ ਤਰਸਯੋਗ।
ਹੂੰ
ਇਹ ਫਿਰ ਮੂਹਰੇ ਵੀ ਨਹੀਂ ਆਉਂਦੇ ਜਦੋਂ ਪਤਾ ਲੱਗ ਜਾਂਦਾ ਨਾ ਪੰਜਾਬ ਪਿੱਛੇ, ਇਹਨਾਂ ਤੋਂ ਭਾਂਡੇ ਵਜਾਉਂਦੇ, ਇਹਨਾਂ ਨੂੰ ਚਾਰ ਚਾਰ ਡਾਲਰ ਪਰ ਘੰਟਾ ਦਿੰਦੇ ਆ।
ਹੂੰ
ਤੇ ਇਹ ਦਸ ਸਾਲ ਵੀ ਜੇ ਪੰਦਰਾਂ ਵੀ ਲਾ ਲੈਣ ਨਾ ਇਲੀਗਲ ਉੱਥੇ, ਤਾਂ ਵੀ ਉਹ ਪੰਜਾਹ ਲੱਖ ਰੁਪਇਆ ਪੂਰਾ ਨਹੀਂ ਕਰ ਸਕਦੇ। ਤੇ ਘਰਦਿਆਂ ਨੂੰ ਜਿਹੜੇ ਏਜੰਟ ਨੇ ਸੋ ਕਾਲਡ, ਦੇਖੋ ਸਰਕਾਰਾਂ ਨੂੰ ਮੈਂ ਮੰਨਦੀ ਆ ਸਭ ਨਹੀਂ, ਪਰ ਬਾਹਰ ਉਹ ਪਹਿਲੀਆਂ ਗੱਲਾਂ ਚਲੀਆਂ ਗਈਆਂ ਜਿਹੜੇ ਪੈਸੇ ਬਣਦੇ ਸੀ।
ਕਹਿੰਦੇ ਬਾਹਰ ਪੈਸੇ ਬਹੁਤ ਬਣਦੇ ਆ। ਹੂੰ
ਜਿਹੜੀ ਹੁਣ ਪੋਜੀਸ਼ਨ ਹੈ ਨਾ, ਅਮਰੀਕਾ ਕੈਨੇਡਾ ਹੀ ਜਾਂਦੇ ਆਪਣੇ। ਹੁਣ ਤਾਂ ਮੈਂ ਤਾਂ ਆਪ ਵਿਚਰਦੀ ਹਾਂ, ਉੱਥੇ ਜਾਂਦੀ ਹਾਂ।
ਹੂੰ
ਹੁਣ ਜਿਹੜੇ ਮੈਂ ਆ ਜਿਹੜੇ ਸਟੂਡੈਂਟ ਜਾਂਦੇ ਨੇ, ਸਟੂਡੈਂਟ ਵੀਜ਼ੇ ਤੇ ਜਾਂਦੇ ਨੇ, ਤਾਂ ਮੈਂ ਵੀਡੀਓ ਵੀ ਪਾਈ ਸੀ ਪਿੱਛੇ ਜਿਹੇ, ਮੈਂ ਕਹਿੰਦੀ ਆ ਇੰਨਾ ਬੁਰਾ ਹਾਲ।
ਹੂੰ ਜੀ ਜੀ
ਮੈਂ ਇੱਕ ਪਲਾਜ਼ਾ 'ਚ ਬਹਿ ਗਈ ਜਾ ਕੇ, ਵਤਨੋਂ ਪਾਰ ਦੂਰਦਰਸ਼ਨ ਉਹ ਹੈਗਾ ਟੀਵੀ ਚੈਨਲ, ਉੱਥੇ ਸਭ ਤੋਂ ਵੱਡਾ ਪਲਾਜ਼ਾ ਹੈ।
ਹੂੰ ਹੂੰ ਹੂੰ
ਉੱਥੇ ਮੁੰਡੇ ਐਂ ਫਿਰਦੇ ਆ ਜਿਵੇਂ ਇੱਥੇ ਲੇਬਰ ਚੌਂਕ ਤੇ ਭਈਏ ਬੈਠੇ ਹੁੰਦੇ ਨਾ ਆਪਣੇ ਲੇਬਰ ਲੱਭਣ ਵਾਸਤੇ, ਕੁੜੀਆਂ ਮੁੰਡੇ ਜਿਹੜੇ ਇੱਥੋਂ ਭੇਜਦੇ।
ਹੂੰ ਹੂੰ
ਮੈਂ ਸਾਰਿਆਂ ਨੂੰ ਬੁਲਾ ਲਿਆ ਆਪਦੇ ਕੋਲੇ, ਕਿਉਂਕਿ ਮੈਂ ਵੀਡੀਓ ਮੈਂ ਕਿਸੇ ਦੇ ਧੀ ਭੈਣ ਦਾ ਮੈਂ ਇੱਦਾਂ ਨਹੀਂ ਚਾਹੁੰਦੀ ਸੀ ਵੀ ਮੈਂ ਕਰਾਂ।
ਹੂੰ
ਮੈਂ ਕਿਹਾ ਤੁਹਾਡੀ ਕੀ ਪੋਜੀਸ਼ਨ ਆ, ਤੁਸੀਂ ਕੀ ਸੋਚਦੇ ਹੋ?
ਹੂੰ
ਕੁੜੀ ਇੱਕ ਤਾਂ ਰੋਈ ਪਈ ਧਾਹਾਂ ਮਾਰ ਕੇ, ਪਲੱਸ ਟੂ ਤੋਂ ਬਾਅਦ ਬੱਚਿਆਂ ਨੂੰ ਬਾਹਰ ਭੇਜ ਦਿੰਦੇ ਨੇ ਅਠਾਰਾਂ ਅਠਾਰਾਂ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵਿਚਾਰ।
ਹੂੰ ਅਠਾਰਾਂ ਅਠਾਰਾਂ ਸਾਢੇ ਸਾਢੇ ਅਠਾਰਾਂ ਸਾਲ ਦੇ ਬੱਚੇ ਹੁਣ ਵੀ ਡਿਪੋਰਟ ਹੋ ਕੇ ਆਏ ਨੇ।
ਹਾਂ, ਡਿਪੋਰਟ ਹੋ ਗਏ। ਅੱਛਾ ਮੈਂ ਪੁੱਛਿਆ ਬੱਚੇ ਤੁਹਾਨੂੰ, ਕਹਿੰਦੇ ਨਾ ਅਸੀਂ ਆਪਦੇ ਪੇਰੈਂਟਸ ਨੂੰ ਕਿਹਾ, ਕਹਿੰਦੀ ਹੋਰ ਕੁੜੀਆਂ ਜਿਨ੍ਹਾਂ ਦੀਆਂ ਫਾਈਲਾਂ ਲੱਗੀਆਂ ਅਸੀਂ ਮਨਾ ਕੀਤਾ ਉਹਨਾਂ ਨੂੰ ਵੀ ਅਸੀਂ ਫਸ ਗਈਆਂ, ਤੁਸੀਂ ਨਾ ਫਸਿਓ।
ਹੂੰ ਹੂੰ ਹੂੰ
ਤੇ ਅੱਗੋਂ ਪਤਾ ਕੀ ਕਹਿੰਦੀ ਵੀ ਤੁਸੀਂ ਸਾਡੇ ਨਾਲ ਈਰਖਾ ਕਰਦੇ ਵੀ ਆਪ ਤਾਂ ਤੁਸੀਂ ਪਹੁੰਚ ਗਏ ਤੇ ਅਸੀਂ ਪਿੱਛੇ ਰਹਿ ਗਏ।
ਹੂੰ
ਪਰ ਉਹਨਾਂ ਦੀ ਇੰਨੀ ਗਗਨ ਵਸਟ ਹਾਲਤ ਹੈ। ਇੱਕ ਮੈਂ ਵੇਖਿਆ ਉੱਥੇ ਟਰੱਕ ਜਿਹਾ ਬਣਾਇਆ ਹੋਇਆ,
ਹੂੰ
ਕੂੜੇ ਵਾਲੇ ਟਰੱਕ ਗੋਰਿਆਂ ਦੇ ਖੜੇ ਹੁੰਦੇ ਆ, ਉਹਦੇ ਉੱਤੇ ਛੱਤ ਪਾ ਕੇ ਉੱਥੇ ਬੱਚੇ ਰਹਿ ਰਹੇ ਨੇ ਸਟੂਡੈਂਟਸ, ਤੇ ਘਰਦਿਆਂ ਨੂੰ ਵੀ ਡਰਦੇ ਨਹੀਂ ਦੱਸਦੇ ਇੱਥੇ ਵੀ ਅਸੀਂ ਕਿਹੜੇ ਹਾਲਾਤਾਂ 'ਚ ਰਹਿ ਰਹੇ।
ਅੱਛਾ, ਕੂੜੇ ਵਾਲੇ ਟਰੱਕ ਦੇ ਉੱਪਰ ਪੱਲੀ ਛੱਤ
ਪੱਲੀ ਛਾਂ ਪੱਲੀ ਛਾ ਛਾੜ ਕੇ। ਜੇ ਮੈਂ ਤੁਹਾਨੂੰ ਵੀਡੀਓ, ਹੁਣ ਮੈਂ ਇਸ ਵਾਰ ਵੀਡੀਓ ਲਿਆਉਂਗੀ ਬਣਾ ਕੇ ਉਹਨਾਂ ਦੀਆਂ, ਤਾਂ ਕਿ ਲੋਕਾਂ ਨੂੰ ਅਵੇਅਰਨੈਸ ਆਵੇ ਵੀ ਵਾਸਤਾ ਹੀ ਰੱਬ ਦਾ। ਮੈਂ ਕਹਿੰਦੀ ਹੁੰਦੀ ਵੀ ਪਹਿਲੀ ਗੱਲ ਤਾਂ ਬੱਚਿਆਂ ਨੂੰ ਬਾਹਰ ਭੇਜਣ ਵਾਲਾ ਕੰਮ ਨਾ ਕਰੋ। ਦੂਜੀ ਗੱਲ, ਮੈਨੂੰ ਪਤਾ ਸਰਕਾਰਾਂ ਦੀ ਮਜਬੂਰੀ ਹੈ, ਕਿਉਂਕਿ ਕਿਸੇ ਸਰਕਾਰ ਨੇ ਬੱਚੇ ਹੁਣ ਜੌਬ ਹਵਾ 'ਚ ਹੀ ਜੌਬ ਹੈ। ਤੁਸੀਂ ਦੱਸੋ ਕਿਹੜੀ ਸਰਕਾਰ ਨੇ ਨੌਕਰੀਆਂ ਦਿੱਤੀਆਂ? ਮੇਰੇ ਕੋਲੇ double M A P H D ਕੁੜੀਆਂ ਇੰਟਰਵਿਊਆਂ ਚੱਲਦੀਆਂ, ਬੋਰਡਾਂ ਦੇ ਉੱਤੇ ਹੀ ਲੱਗਿਆ ਇੰਨੀਆਂ ਨੌਕਰੀਆਂ, ਇੰਨੇ ਲੱਖ ਨੌਕਰੀਆਂ, ਪਰ ਪਿਛਲੇ ਤੀਹ ਸਾਲਾਂ 'ਚ ਮੈਂ ਤਾਂ ਆਹੀ ਕੁਝ ਸੁਣਦੀ ਆਉਣੀ ਆ ਵੀ ਨੌਕਰੀਆਂ। ਬੱਚੇ ਅਪਸੈਟ ਹੋ ਕੇ ਜਾਂਦੇ ਨੇ, ਔਰ ਪੇਰੈਂਟਸ ਦਾ ਵੀ ਮੈਂ ਸਮਝਦੀ ਹਾਂ ਕਸੂਰ ਥੋੜਾ ਜਿਹਾ ਹੈਗਾ। ਵੇਖੋ ਤੁਸੀਂ, ਮਾਪਿਆਂ ਦਾ ਕਸੂਰ ਬਿਲਕੁਲ ਹੈਗਾ।
ਮਾਪਿਆਂ ਦਾ ਕਸੂਰ ਮੰਨਦੇ ਹੋ?
ਵੇਖੋ ਉਹਨਾਂ ਨੂੰ ਜੇ ਥੋੜੀ ਜ਼ਮੀਨ ਹੈ, ਮੈਂ ਚਲੋ ਮੈਂ ਤਿੰਨ ਏਕੜ ਵਾਲਾ ਤੁਹਾਨੂੰ ਦਿਖਾ ਦਿੰਦੀ ਹਾਂ ਬੰਦਾ, ਉਹ ਕਹਿੰਦਾ ਮੈਂ ਲੱਖਾਂ ਰੁਪਈਆ ਕਮਾ ਰਿਹਾ, ਕਰੋੜ ਰੁਪਈਆ ਕਮਾਉਣਾ ਕਹਿੰਦਾ ਤਿੰਨ ਲੱਖ ਤਿੰਨ ਏਕੜ ਚੋਂ।
ਹੂੰ।
ਤੇ ਜਿਹੜੇ ਜ਼ਮੀਨ ਚਾਰ ਏਕੜ ਗਹਿਣੇ ਰੱਖਦੇ ਆ, ਜੇ ਉਹ ਬੱਚਿਆਂ ਨੂੰ ਕਹਿਣ ਅੱਜ ਕੱਲ ਕਿੰਨੀ ਟੈਕਨੀਕ ਚੱਲ ਗਈ, ਨਵੀਆਂ ਸਬਜ਼ੀਆਂ, ਡਰੈਗਨ ਫਰੂਟ ਲਾ ਲਓ, ਆਹ ਲਾ ਲਓ, ਉਹ ਲਾ ਲਓ, ਯਾਰ ਤੁਸੀਂ ਆਪਦਾ ਪੇਟ ਤਾਂ ਪਾਲ ਸਕਦੇ ਇੱਥੇ, ਤੁਸੀਂ ਆਪਦੇ ਰਿਸ਼ਤੇ ਨਾਤੇ ਕਿਉਂ ਖਰਾਬ ਕਰਦੇ ਹੋ?
ਹੂੰ।
ਚਾਲੀ ਤੀਹ ਤੀਹ ਸਾਲ ਬਾਅਦ ਬੱਚੇ ਆਪਦੇ ਪਿਓ ਨੂੰ ਦੇਖਦੇ ਆ ਜਿਹੜੇ ਬਾਹਰ ਗਏ ਆ। ਇਹਦਾ ਮਤਲਬ ਤੁਹਾਡਾ ਕਲਚਰ ਕੁਛ ਨਹੀਂ, ਤੁਹਾਨੂੰ ਪਿਓ ਨਾਲ ਕੋਈ ਅਟੈਚਮੈਂਟ ਨਹੀਂ। ਇੱਥੋਂ ਜਿਹੜੇ ਬਾਹਰ ਚਲੇ ਜਾਂਦੇ ਨਾ ਮੁੰਡੇ ਕੁੜੀਆਂ, ਫਿਰ ਪੇਰੈਂਟਸ ਕਹਿੰਦੇ ਇੰਨੇ ਘੱਲ ਦੇ, ਹੁਣ ਮੈਂ ਫਲਾਨੀ ਜ਼ਮੀਨ ਲੈਣੀ ਹੈ, ਵਾਟਰ ਨਾਲ ਵਾਟਰ, ਉਹ ਸਾਰੀ ਉਮਰ ਵਿਚਾਰੇ ਜਿਹੜੇ ਬੱਚੇ ਉੱਥੇ ਜਾਂਦੇ ਨਾ, ਪੈਸੇ ਭੇਜਦਿਆਂ ਦੀ ਲੰਘ ਜਾਂਦੀ ਹੈ। ਸੋ ਰਿਸ਼ਤੇ ਵੀ ਤਾਰ-ਤਾਰ ਰਿਸ਼ਤੇ ਹੋ ਰਹੇ ਆ ਪੈਸੇ ਪਿੱਛੇ। ਤੁਸੀਂ ਕਾਹਨੂੰ ਭੇਜਦੇ ਹੋ ਆਪਦੇ ਜਵਾਨ ਬੱਚਿਆਂ ਨੂੰ? ਇੱਥੇ ਜਿੰਨੀ ਰੋਜੀ ਰੋਟੀ ਹੈਗੀ ਹੈ, ਚਾਦਰ ਵੇਖ ਕੇ ਪੈਰ ਪਸਾਰ ਲਓ। ਕਾਹਨੂੰ ਤੁਸੀਂ ਕੰਪੀਟੀਸ਼ਨ ਪਿੰਡਾਂ 'ਚ ਸਾਡੇ ਵੀ, ਉਹਨੇ ਵੱਡੀ ਕੋਠੀ ਪਾ ਲਈ, ਉਹਦਾ ਮੁੰਡਾ ਬਾਹਰ ਗਿਆ, ਮੈਂ ਵੀ ਭੇਜੂੰਗਾ। ਵੀ ਜੇ ਇੱਕ ਬਰਬਾਦ ਹੋ ਗਿਆ, ਤੁਹਾਨੂੰ ਕੀ ਪਤਾ ਉਹਦੇ ਮੁੰਡੇ ਦੀ ਉੱਥੇ ਜਾ ਕੇ ਕੀ ਹਾਲਤ ਹੈ।
ਮੈਂ ਇੱਕ ਸਵਾਲ ਕਰਨਾ ਚਾਹੁੰਦਾ।
ਹਾਂ।
ਤੁਸੀਂ ਕਿਹਾ ਭੇਡ ਚਾਲ ਹੈ, ਤੁਸੀਂ ਕਿਹਾ ਕਲਚਰ ਵਿਰਸਾ ਸਭ ਖਤਮ ਹੋ ਜਾਂਦਾ। ਮੈਡਮ, ਇਹਨਾਂ ਚੀਜ਼ਾਂ ਦੇ ਨਾਲ ਪੇਟ ਦੀ ਭੁੱਖ ਮਿਟ ਜੂਗੀ? ਤੁਹਾਨੂੰ ਲੱਗਦਾ ਇਕੱਲੇ ਕਲਚਰ ਨਾਲ, ਤੁਹਾਨੂੰ ਲੱਗਦਾ ਇਕੱਲੇ ਵਿਰਸੇ ਦੇ ਨਾਲ, ਤੁਹਾਨੂੰ ਲੱਗਦਾ ਇਕੱਲੀ ਰੋਟੀ ਦੇ ਨਾਲ ਜ਼ਿੰਦਗੀ ਸਰਵਾਈਵ ਕਰਿਆ ਜਾ ਸਕਦਾ?
ਬਿਲਕੁਲ ਨਹੀਂ।
ਨਾਲ ਇੱਕ ਸਵਾਲ ਐਡ ਕਰ ਲਓ ਨਾ ਹੋਰ, ਮੈਂ ਫਿਨਿਸ਼ ਕਰ ਦਵਾਂ। ਬਾਹਰ ਦੇ ਮੁਲਕਾਂ ਨੇ ਸਾਡੀ ਜ਼ਿੰਦਗੀ ਵੀ ਬਹੁਤ ਬਦਲੀ ਹੈ ਮੈਮ।
ਇਹਦੇ 'ਚ ਕੋਈ ਸ਼ੱਕ ਨਹੀਂ। ਦੇਖੋ, ਕਿਉਂਕਿ ਬਾਹਰਲੇ ਦੇਸ਼ਾਂ ਦਾ ਦੇਸ਼ਾਂ ਦਾ ਜਿਹੜਾ ਸਿਸਟਮ ਹੈ ਨਾ, ਜਿਵੇਂ ਕੈਨੇਡਾ, ਸਾਡੇ ਪੰਜਾਬੀਆਂ ਨੇ ਗੋਰਿਆਂ ਨਾਲੋਂ ਵੀ ਜ਼ਿਆਦਾ ਅਮੀਰ ਨੇ।
ਹੂੰ।
ਮੈਂ ਉਹ ਕਹਿੰਦੇ ਨੇ ਜਿਹੜੇ ਮੁਲਕ ਦਾ ਖਾਈਏ ਉਹਦਾ ਗੁਰਦਾਸ ਮਾਨ ਨੇ ਲਿਖਿਆ ਲੈਣਾ ਬੁਰਾ ਨਹੀਂ ਮੰਗੀਦਾ। ਬਹੁਤ ਵਧੀਆ ਕੈਨੇਡਾ ਨੇ ਵੀ, ਅਮਰੀਕਾ ਨੇ ਵੀ। ਬਟ ਹੁਣ ਜਿਹੜੇ ਇਹ ਵੀਜ਼ਾ ਲਵਾ ਕੇ ਜਾਓ ਅਮਰੀਕਾ ਕੁਝ ਵੀ ਨਹੀਂ ਕਹਿੰਦਾ, ਵੀਜ਼ਾ ਲਵਾ ਕੇ ਜਾਓ ਕੈਨੇਡਾ ਕੁਝ ਵੀ ਨਹੀਂ ਕਹਿੰਦਾ। ਜਿਹੜਾ ਡੌਂਕੀਆਂ ਲਾ ਕੇ ਜਾਂਦੇ ਨੇ, ਕਿਉਂਕਿ ਕਈ ਸਾਰੇ ਨਹੀਂ, ਕਈ ਕ੍ਰਿਮੀਨਲ ਵੀ ਹੁੰਦੇ ਆ ਵਿੱਚ।
ਹੂੰ।
ਜੇ ਅਮਰੀਕਾ ਨੂੰ ਕੋਈ ਡਿਸਟਰਬ ਕਰੂਗਾ, ਤੁਸੀਂ ਆਪਣਾ ਤੇ ਪਾਕਿਸਤਾਨ ਦਾ ਲੈ ਲਓ, ਆਪਣੇ ਜਦੋਂ ਕੋਈ ਉਧਰ ਕੀ ਕਹਿੰਦੇ ਹੁੰਦੇ ਆ ਸੀਆਈਡੀ ਕਰਨ ਵਾਲੇ ਜਿਹੜੇ ਜਾਂਦੇ ਆ, ਜਾਂ ਇੱਧਰੋਂ ਉੱਧਰ ਜਾਂ ਉੱਧਰੋਂ ਇੱਧਰ ਖੁਫੀਆ ਏਜੰਸੀਆਂ ਵਾਲੇ ਜਾਂਦੇ, ਆਪਾਂ ਕੀ ਹਾਲਤ ਕਰਦੇ ਆ ਪਾਕਿਸਤਾਨ ਵਾਲਿਆਂ ਦੀ ਤੇ ਪਾਕਿਸਤਾਨ ਆਪਣੇ ਵਾਲਿਆਂ ਦੀ ਕੀ ਹਾਲਤ ਕਰਦਾ। ਸੇਮ ਅਮਰੀਕਾ ਕੈਨੇਡਾ ਦੇ ਵੀ ਤਾਂ ਰੂਲਸ ਰੈਗੂਲੇਸ਼ਨਸ ਹੈਗੇ ਨੇ ਨਾ।
ਹੂੰ।
ਤੇ ਹੁਣ ਤਾਂ ਜਿਹੜਾ ਅਮਰੀਕਾ ਤੇ ਕੈਨੇਡਾ ਦਾ ਅੱਤ ਖੁਦਾ ਦਾ ਵੈਰ ਆ, ਕਿਉਂਕਿ ਮੇਰੇ ਬੱਚੇ ਉੱਥੇ ਨੇ, ਮੈਂ ਜਾਂਦੀ ਰਹਿੰਦੀ ਆ, ਕਿਉਂਕਿ ਹੁਣ ਜਿਹੜਾ ਨਾ ਟੂ ਮੱਚ ਹੋ ਗਿਆ, ਡੌਂਕੀਆਂ ਲਾ ਲਾ ਕੇ ਜਿਹੜੇ ਪੰਜਾਹ ਪੰਜਾਹ ਲੱਖ ਦੇ ਕੇ ਇੰਨੇ ਕੁ ਬਾਰਡਰ ਕ੍ਰਾਸ ਕਰ ਗਏ, ਉਹਨਾਂ ਦੀ ਸਿਕਿਉਰਿਟੀ ਪੁਆਇੰਟ ਆਫ View ਤੋਂ ਵੀ ਉਹਨਾਂ ਨੂੰ ਦੇਖਣਾ ਪੈਂਦਾ।
ਤੇ ਜਿੱਥੋਂ ਤੱਕ ਉਹਨਾਂ ਨੇ ਜੰਜੀਰਾਂ ਲਾਈਆਂ, ਲੱਤਾਂ ਨੂੰ ਵੀ ਲੱਗੀਆਂ, ਪੈਰਾਂ ਨੂੰ ਵੀ ਜੰਜੀਰਾਂ ਲੱਗੀਆਂ, ਉਹ ਮੈਨੂੰ ਨਹੀਂ ਪਤਾ, ਪਰ ਦੇਖ ਕੇ ਦੁੱਖ ਬਹੁਤ ਲੱਗਿਆ ਕਿ ਦਸਤਾਰਾਂ ਦੀ, ਹਾਂ ਦਸਤਾਰਾਂ ਦੀ ਬੇਅਦਬੀ।
ਦਸਤਾਰਾਂ ਦੀ ਬੇਅਦਬੀ ਹੋ ਗਈ, ਦਸਤਾਰਾਂ ਡਸਟਬਿਨ 'ਚ ਸੁੱਟਤੀਆਂ। ਇੱਕ ਕ੍ਰਿਮੀਨਲ।
ਨਹੀਂ, ਮੈਂ ਅਮਰੀਕਾ ਤੋਂ ਪਤਾ ਕੀਤਾ ਸੀ, ਉਹ ਕਹਿੰਦੇ ਵੀ ਅਸੀਂ ਆਈ ਆਈ ਕਾਲਡ ਸਮਬੋਡੀ ਜਿਹੜੇ ਗੌਰਮੈਂਟ ਦੇ ਵਿੱਚ ਨੇ ਹੁਣ ਟਰੂਡੋ ਵਾਲੀ 'ਚ, ਮੈਨੂੰ ਜਾਣਦੇ ਨੇ, ਐਮ ਸੀ ਹੈ ਉਹ ਬੰਦਾ।
ਹੂੰ
ਉਹ ਕਹਿੰਦੇ ਉਹਨਾਂ ਨੇ ਦਸਤਾਰਾਂ ਤਾਂ ਲਾਈਆਂ ਵੀ ਮੈਂਟਲੀ ਅਪਸੈਟ ਹੋ ਗਏ, ਕਿਤੇ ਫਾਹਾ ਫੂਹਾ ਗਲ 'ਚ ਨਾ ਫਾਹਾ ਫੂਹਾ ਨਾ ਪਾ ਲੈਣ।
ਹੂੰ
ਬਟ ਮੈਂ ਮੰਨਦੀ ਨਹੀਂ ਇਹ ਗੱਲ। ਉਹਨਾਂ ਨੇ ਜਿਹੜੀਆਂ ਦਸਤਾਰਾਂ ਲਹਾਈਆਂ ਜਾਂ ਉਹਨਾਂ ਦੇ ਪਰਨੇ ਲਹਾਏ ਜਾਂ ਸਿਰ 'ਤੇ ਨਹੀਂ ਕੁਛ ਬੰਨਣ ਦਿੱਤਾ, ਕਿਉਂਕਿ ਟੋਪੀ ਗੋਰੇ ਵੀ ਤਾਂ ਲੈ ਲੈਂਦੇ ਨਾ, ਇਹ ਸਿਰ ਤੋਂ ਜਿਹੜੀਆਂ ਪੱਗਾਂ ਲਹਾਈਆਂ, ਮੈਨੂੰ ਲੱਗਦਾ ਇਹ ਤਾਂ ਬਾਹਲੀ ਚੰਗੀ ਗੱਲ ਹੈ ਨਹੀਂ ਗੀ।
ਹੂੰ
ਐ ਮੁੰਡੇ ਕਿੱਥੋਂ ਫਾਹਾ ਲੈਣਗੇ ਜਦੋਂ ਹੱਥ ਬਾਹ, ਹਾਂ ਰੋਟੀ, ਹਾਂ ਹੱਥ ਬਾਹ ਤਾਂ ਉਹਨਾਂ ਦੇ ਬੰਨੇ ਹੋਏ ਆ, ਹਨਾ।
ਰੋਟੀ ਕਮਾਉਣ ਹੀ ਗਏ ਆ ਨਾ। ਹਾਂ, ਰੋਟੀ ਉਹ ਕਮਾਉਣ ਗਏ ਆ।
ਨਾ ਨਾ, ਇਹ ਬਹੁਤ ਗਲਤ ਕੀਤਾ ਉਹਨਾਂ ਨੇ। ਵੇਖੋ ਜਿਹਨੇ ਵੀ ਕੀਤਾ, ਗੌਰਮੈਂਟ ਨੇ ਕੀਤਾ, ਟਰੂਡੋ ਨੇ ਕੀਤਾ, ਵੇਖੋ ਆਪਣੇ ਬੱਚੇ ਨੇ। ਹੋ ਸਕਦਾ ਜੇ ਟਰੂਡੋ ਇੱਥੇ ਪੰਜਾਬ 'ਚ ਰਹਿੰਦਾ ਹੁੰਦਾ, ਉਹਦਾ ਬੱਚਾ ਜੇ ਐਂ ਬਾਹਰ ਜਾਂਦਾ ਤਾਂ ਟਰੂਡੋ ਨੂੰ ਕੀ ਫੀਲ ਹੁੰਦਾ, ਸਮਝ ਗਏ ਨਾ?
ਹੂੰ ਹੂੰ ਜਦੋਂ ਦੀ ਨਾ ਅਮਰੀਕਾ ਦੇ ਵਿੱਚ ਟਰੰਪ ਸਰਕਾਰ ਆਈ ਆ, ਬਹੁਤ ਸਖਤ ਹੈ।
ਸੋ ਫੀਲ ਤਾਂ ਹੋਇਆ।
ਉਹ ਕਹਿ ਰਹੇ ਵੀ ਅਸੀਂ ਜਿਹੜਾ ਉਹ ਜਿਹੜੇ ਅਨਲੀਗਲ ਲੋਕ ਨੇ, ਸਤਾਰਾਂ ਹਜ਼ਾਰ ਅਠਾਰਾਂ ਹਜ਼ਾਰ ਰਾਉਂਡ ਅਪ ਕੀਤੇ ਹੋਏ ਨੇ। ਲੱਗਦਾ ਕਿ ਜਹਾਜ਼ ਹੋਰ ਵੀ ਆ ਸਕਦੇ ਨੇ।
ਜਹਾਜ਼ ਤਾਂ ਆ ਹੀ ਰਿਹਾ, ਇੱਕ ਜਹਾਜ਼ ਕੱਲ੍ਹ ਵੀ ਉਤਰੇ, ਹੁਣ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ। ਪਰ ਅਫਸੋਸ ਕਿ ਪੰਜਾਬ 'ਚ ਹੀ ਕਿਉਂ ਉਤਾਰੀ ਜਾਂਦੇ ਇਹ ਸਾਰੇ ਅੰਮ੍ਰਿਤਸਰੀ?
ਹਾਂ, ਤੁਹਾਨੂੰ
ਤੁਸੀਂ ਦੱਸੋ ਵੀ ਇੰਡੀਆ ਦੇ ਕਿੰਨੇ ਏਅਰਪੋਰਟ ਨੇ, ਉੱਥੇ ਕਿਉਂ ਨਹੀਂ ਜਾਂਦੇ ਜਹਾਜ਼? ਪੰਜਾਬ 'ਚ ਕਿਉਂ, ਪੰਜਾਬ ਨੂੰ ਕਿਉਂ ਮਤਲਬ ਕੀਤਾ?
ਤੁਹਾਨੂੰ ਕੀ ਲੱਗਦਾ?
ਪਤਾ ਨਹੀਂ ਲੱਗਦਾ ਮੈਨੂੰ, ਚੰਗਾ ਨਹੀਂ ਲੱਗਦਾ ਵੀ ਪੰਜਾਬ, ਤੁਸੀਂ ਦੱਸੋ ਵੀ ਸਾਰੇ ਇੰਡੀਆ ਦੇ ਵਿੱਚ, ਮੈਂ ਤਾਂ ਇੰਡੀਆ 'ਚ ਵੀ ਫਿਰਦੀ ਰਹਿੰਦੀ, ਕਿੰਨੇ ਵੱਡੇ ਵੱਡੇ ਏਅਰਪੋਰਟ ਬਣੇ ਨੇ, ਉੱਥੇ ਵੀ ਸਿਰਫ ਇਹ ਥੋੜ੍ਹਾ ਹੁਣ ਆਪਣੇ ਪੈਂਤੀ ਪੰਜਾਬੀ ਹੁੰਦੇ ਆ, ਪੈਂਹਠ ਹਰਿਆਣਵੀ ਹੁੰਦੇ ਆ, ਵਿੱਚ ਗੁਜਰਾਤ ਦੇ ਵੀ ਹੁੰਦੇ ਆ, ਵਿੱਚ ਕਿੰਨੀਆਂ ਸਟੇਟਾਂ ਦੇ ਹੁੰਦੇ ਆ, ਤੇ ਜਹਾਜ਼ ਸਿੱਧਾ ਇੱਥੇ ਹੀ ਆਉਂਦਾ ਅੰਮ੍ਰਿਤਸਰ।
ਹੂੰ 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 ਲੱਗਦਾ ਪੰਜਾਬ ਦੀ ਇਮੇਜ ਨੂੰ ਟਰਨਿਸ਼ ਕਰਨ ਦੀ ਕੋਸ਼ਿਸ਼ ਹੈ।
ਮੈਨੂੰ ਲੱਗਦਾ ਵੀ ਐਂ ਪੰਜਾਬ ਨੂੰ ਤਾਂ ਕੋਈ ਬਰਦਾਸ਼ਤ ਕਰਦਾ ਹੀ ਨਹੀਂ ਨਾ। ਪੰਜਾਬ ਨੂੰ ਤਾਂ ਮੈਂ ਦਿਲ ਦੀ ਗੱਲ ਹੈ ਇਹ, ਜਿੰਨੀਆਂ ਸਰਕਾਰਾਂ ਆ ਵੀ ਸਭ ਨਾਮ ਦਾ ਪੰਜਾਬੀ ਸੱਭਿਆਚਾਰ ਬਚਾ ਲਓ, ਜਿਹੜੀਆਂ ਸਰਕਾਰਾਂ ਲੱਗੀਆਂ ਹੋਈਆਂ ਪੰਜਾਬੀ ਮਾਂ ਬੋਲੀ ਬਚਾ ਲਓ, ਕਿਸੇ ਸਰਕਾਰ ਨੇ ਅੱਜ ਤੱਕ ਨਾ ਪੰਜਾਬ ਨੂੰ ਬਚਾਇਆ, ਨਾ ਪੰਜਾਬ ਦੀ ਨੌਜਵਾਨੀ ਨੂੰ ਬਚਾਇਆ, ਸਮਝ ਗਏ, ਨਾ ਮਾਂ ਬੋਲੀ ਨੂੰ ਬਚਾਇਆ, ਕਿਸੇ ਨੇ ਕੁਛ ਨਹੀਂ ਕੀਤਾ।
ਹੂੰ ਹੂੰ ਹੂੰ
ਇਹ ਸੰਘਰਸ਼ ਤਾਂ ਗਗਨ ਆਪਾਂ ਨੂੰ ਜਿਹੜੀਆਂ ਪ੍ਰਾਈਵੇਟ ਐਨ ਜੀ ਓਜ਼ ਬਣੀਆਂ, ਸੰਸਥਾਵਾਂ ਬਣੀਆਂ ਨੇ ਨਾ, ਉਹਨਾਂ ਨੂੰ ਰਲ ਕੇ ਨਾ ਮਾਂ ਪਿਓ ਨੂੰ ਅਵੇਅਰਨੈਸ ਜਗਾਉਣੀ ਚਾਹੀਦੀ ਹੈ ਵੀ ਜੇ ਬੱਚਾ ਭੇਜਣਾ ਹੀ ਹੈ ਨਾ ਬਾਹਰ ਤਾਂ ਵੀਜ਼ਾ ਲਵਾ ਕੇ ਪ੍ਰੋਪਰ ਉੱਥੋਂ ਉੱਥੋਂ ਐਮਪਲਾਇਮੈਂਟ ਮਿਲ ਜਾਂਦਾ ਹੈ, ਲੈਟਰ ਮਿਲ ਜਾਂਦਾ, ਉਹਦੇ ਥਰੂ ਭੇਜੋ ਜੇ ਭੇਜਣਾ ਹੀ ਹੈ।
ਹੂੰ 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 ਹੂੰ
ਚਲੋ ਮੈਂ ਮੰਨਦੀ ਹਾਂ ਪੰਜਾਬ 'ਚ ਤਾਂ ਕੁਛ ਹੋਣਾ ਨਹੀਂ। ਜਦੋਂ ਇਹ ਕੁਰਸੀਆਂ ਦੇ ਮਾਰੇ, ਹੁਣ ਵੀ ਤੁਸੀਂ ਦੇਖ ਲਓ ਜਿੰਨੇ ਮੁੰਡੇ ਵਿਚਾਰੇ ਬਾਹਰੋਂ ਆਏ ਉਹਨਾਂ ਦਾ ਬੁਰਾ ਹਾਲ ਹੈ।
ਹੂੰ
ਇਹ ਸਾਰੇ ਪੋਲੀਟੀਕਲ ਲੀਡਰ ਉਹਨਾਂ ਦੇ ਘਰੇ, ਹਰ ਪਾਰਟੀ ਦਾ ਲੀਡਰ ਉਹਨਾਂ ਦੇ ਘਰੇ ਜਾ ਰਿਹਾ, ਹਮਦਰਦੀ ਪ੍ਰਗਟ ਕਰ ਰਿਹਾ।
ਹੂੰ
ਉਹ ਹਮਦਰਦੀ ਨਹੀਂ ਹੈਗੀ, ਵੋਟਾਂ ਵੀ ਕਿਤੇ ਇੱਕ ਪਾਰਟੀ ਗਈ ਅਸੀਂ ਨਾ ਗਏ ਤਾਂ ਕੱਲ੍ਹ ਨੂੰ ਵੋਟਾਂ 'ਤੇ ਅਸਰ ਪਊ, ਅਸੀਂ ਨਾ ਗਏ ਤਾਂ ਫਿਰ ਕੁਛ ਅਨਾਉਂਸਮੈਂਟਾਂ ਵੀ ਗਲਤ ਹੋ ਰਹੀਆਂ, ਰੋਜੀ ਰੋਟੀ ਮਿਲੂਗੀ ਇਹਨਾਂ ਨੂੰ, ਕੌਣ ਦੇ ਦੂਗਾ ਉਹਨਾਂ ਨੂੰ?
ਹੂੰ ਹੂੰ
ਪੰਜਾਹ ਪੰਜਾਹ ਲੱਖ ਦੇ ਦੂਗੀ ਸਰਕਾਰ?
ਹੂੰ
ਦੇ ਦੇ ਜੇ ਵਧੀਆ ਗੱਲ, ਅਸੀਂ ਤਾਂ ਚਾਹੁੰਦੇ ਹਾਂ ਵੀ ਉਹਨਾਂ ਨੂੰ ਚਲੋ ਉਹਨਾਂ ਦਾ ਕੁਛ ਨਾ ਕੁਛ ਮੁੜੇ। ਬਟ ਪੇਰੈਂਟਸ ਨੂੰ, ਸਾਰੇ ਪੇਰੈਂਟਸ ਨੂੰ ਵੀ ਮੈਂ ਅਪੀਲ ਕਰਦੀ ਹਾਂ, ਬੇਨਤੀ ਕਰਦੀ ਹਾਂ ਵੀ ਕੁਛ ਤੁਸੀਂ ਵੀ ਸਬਕ ਸਿੱਖੋ।
ਕਿੰਨੇ ਬੁਰੇ ਤਰੀਕੇ ਨਾਲ ਮੁੰਡੇ, ਇੰਨਾ ਸ਼ੁਕਰ ਕਰੋ ਤੁਹਾਡੀ ਜਾਨ ਬਚ ਗਈ, ਬੱਚੇ ਘਰ ਵਾਪਸ ਆ ਗਏ, ਕਿਉਂਕਿ ਪੈਸਾ ਤਾਂ ਤੁਸੀਂ ਫੇਰ ਵੀ ਕਮਾ ਲਓਗੇ, ਬੇਨਤੀ ਕਰ ਲਓ ਜਿੱਥੋਂ ਵੀ ਕਰਜ਼ੇ ਚੁੱਕੇ ਨੇ, ਪਰ ਇਸ ਤੋਂ ਬਾਅਦ, ਅੱਜ ਤੋਂ ਬਾਅਦ ਜੇ ਬੱਚਾ ਬਾਹਰ ਭੇਜਣਾ, ਥਰੂ ਪ੍ਰੋਪਰ ਚੈਨਲ ਭੇਜੋ, ਉੱਥੇ ਪਤਾ ਕਰੋ ਪਹਿਲਾਂ ਵੀ ਨੌਕਰੀ ਮਿਲੂਗੀ, ਥਰੂ ਆਪਦਾ ਪਾਸਪੋਰਟ ਚੈੱਕ ਕਰੋ, ਐਮਬੈਸੀ 'ਚ ਪੇਰੈਂਟਸ ਬੱਚਿਆਂ ਦੇ ਨਾਲ ਜਾਣ ਵੀ ਵੀਜ਼ਾ ਲੱਗਦਾ ਕਿ ਨਹੀਂ।
ਹਾਂ, ਬੱਚੇ ਘਰ ਵਾਪਸ ਆ। ਹੂੰ
ਇਹ ਤਾਂ ਬਹੁਤ ਵੱਡਾ ਗੈਂਗ ਹੈ। ਤੁਸੀਂ ਦੱਸੋ ਵੀ ਮੈਂ ਤਾਂ ਆਪ ਪਹਿਲੀ ਵਾਰੀ ਵੇਖਿਆ ਵੀ ਡੰਕੀ ਡੁੰਕੀ ਜਿਹੜੀ ਕਹਿੰਦੇ ਨੇ, ਕਿੰਨੇ ਦੇਸ਼ਾਂ ਦਾ ਕਨੈਕਸ਼ਨ ਆ, ਕਿੱਡਾ ਵੱਡਾ ਗੈਂਗ ਗੈਂਗ ਟਾਈਪ ਬਣਿਆ ਹੋਇਆ ਵੀ ਨੈਕਸਸ।
ਬਹੁਤ ਵੱਡਾ ਨੈਕਸਸ ਹੈ।
ਹਾਂ, ਕਿਉਂਕਿ ਉੱਥੇ ਵੀ ਹੋਣਗੇ ਬੰਦੇ, ਇੱਥੇ ਵੀ, ਉੱਥੇ ਵੀ, ਪੰਜ ਸੱਤ ਕੰਟਰੀਜ਼ ਦੇ ਮਿਲ ਕੇ ਪੰਜਾਹ ਲੱਖ ਲੈਂਦੇ ਆ।
ਹੂੰ
ਤੇ ਪੰਜਾਹ ਲੱਖ ਲੈ ਕੇ ਜਾ ਕੇ ਕੀ ਕਰਕੇ ਆਏ ਇਹ? ਪੰਜਾਹ ਲੱਖ ਕਰਕੇ ਕੀ ਗਏ? ਪੰਜਾਹ ਰੁਪਈਏ ਵੀ ਨਹੀਂ ਬਚੇ, ਤੇ ਪੰਜਾਹ ਲੱਖ ਤੋਂ ਜ਼ਿਆਦਾ ਕਰੋੜਾਂ ਅਰਬਾਂ ਦੀ ਬੇਇੱਜ਼ਤੀ ਕਰ ਕਰਨ ਵਾਲੀ, ਆਪਦੀ ਵੀ ਕਰਾ ਲਈ, ਘਰਦਿਆਂ ਦੀ ਵੀ ਕਰਵਾ ਲਈ, ਵਾਪਸ ਵੀ ਆ ਗਏ। ਕਿਉਂਕਿ ਜਿਹੜਾ ਵੀ ਕੰਮ ਕਰਨਾ ਸਹੀ ਤਰੀਕੇ ਨਾਲ ਕਰੋ, ਲੀਗਲੀ ਕਰੋ। ਅਮਰੀਕਾ ਦੇ ਵਿੱਚ ਵੀ ਬੱਚੇ ਸਟੂਡੈਂਟਸ ਵੀਜ਼ੇ ਤੇ ਵੀ ਜਾ ਰਹੇ ਆ, ਵਰਕ ਪਰਮਿਟ ਤੇ ਵੀ ਜਾ ਰਹੇ ਆ, ਕੈਨੇਡਾ 'ਚ ਵੀ ਵਰਕ ਪਰਮਿਟ ਹੈਗਾ। ਸੋ ਤੁਸੀਂ ਕਿਉਂ ਇਹ ਜਿਹੜਾ ਪੰਜਾਹ ਪੰਜਾਹ ਲੱਖ ਦਿੰਦੇ ਹੋ, ਨਾਲੇ ਜ਼ਮੀਨਾਂ ਵੇਚਦੇ ਹੋ, ਕੁੜੀਆਂ ਦੇ ਗਹਿਣੇ ਵੇਚਦੇ ਹੋ, ਨਾਲੇ ਰਿਸ਼ਤੇ ਖਰਾਬ ਹੁੰਦੇ ਆ, ਕਿਉਂਕਿ ਹੁਣ ਪੈਸੇ ਨਹੀਂ ਮੋੜੇ ਜਾਣੇ ਤਾਂ ਰਿਸ਼ਤੇ ਖਰਾਬ ਹੋਣਗੇ।
ਹੂੰ
ਜਦੋਂ ਕਿਸੇ ਦੇ ਆਪਾਂ ਪੈਸੇ ਵਾਪਸ ਨਾ ਕਰ ਕਰੀਏ। ਮੈਂ ਈਵਨ ਮੈਂ ਅੱਜ ਤੱਕ ਜਿੰਨਾਂ ਨੂੰ ਪੈਸੇ ਦਿੱਤੇ, ਮੇਰੇ ਕਿਸੇ ਨੇ ਵਾਪਸ ਨਹੀਂ ਕੀਤੇ, ਮੇਰੇ ਸਭ ਨਾਲ ਰਿਸ਼ਤੇ ਖਰਾਬ ਹੋ ਗਏ।
ਹੂੰ
ਤੇ ਜੇ ਪੰਜਾਹ ਲੱਖ ਜਿੱਥੋਂ ਵੀ ਲਏ ਆ, ਮੰਗੇ ਨੇ, ਜਾਂ ਜਿਹੜੀ ਵੀ ਜ਼ਮੀਨ ਗਹਿਣੇ ਤੇ ਕਦੋਂ ਛਡਾਉਂਗੇ ਤੁਸੀਂ, ਕਿਹੜੇ ਵੇਲੇ? ਬਟ ਫਿਰ ਵੀ ਡੋਲੋ ਨਾ, ਜਾਨ ਬਚੇ ਤੋਂ ਲੱਖ ਉਪਾਏ।
ਹੂੰ
ਕਿਉਂਕਿ ਮੈਂ ਖੁਦ ਦੇਖਿਆ ਇੱਕ ਬੰਦਾ ਕੈਨੇਡਾ ਤੋਂ ਵਾਪਸ ਆ ਗਿਆ, ਉਹਦੇ ਕੋਲ ਤਿੰਨ ਏਕੜ ਜ਼ਮੀਨ ਆ, ਮੈਥੋਂ ਲੈ ਲਓ ਨੰਬਰ ਜੇ ਲੈਣਾ, ਤਿੰਨ ਏਕੜ ਚੋਂ ਕਰੋੜਾਂ ਰੁਪਈਏ ਕਮਾ ਰਿਹਾ ਉਹ।
ਹੂੰ ਹੂੰ
ਤੇ ਬੱਚਿਆਂ ਨੂੰ ਮੈਂ ਇਹੀ ਕਹਿੰਦੀ ਹਾਂ ਬੇਨਤੀ ਵੀ ਘਬਰਾਓ ਨਾ, ਤੁਹਾਡੀ ਜ਼ਿੰਦਗੀ ਬਚ ਗਈ, ਆਪਦੀ ਸਿਹਤ ਦਾ ਧਿਆਨ ਰੱਖੋ ਤੇ ਅੱਗੇ ਤੋਂ ਲੋਕਾਂ 'ਚ ਉਹੀ ਤੁਸੀਂ ਗਰੁੱਪ ਬਣਾ ਕੇ ਅਵੇਅਰਨੈਸ ਲੋਕਾਂ 'ਚ ਪੈਦਾ ਕਰੋ ਵੀ ਨਾ ਜਾਇਓ, ਅਸੀਂ ਤਾਂ ਅਸੀਂ ਤਾਂ ਜਾ ਕੇ ਆ ਕੁਛ।
ਅੱਛਾ, ਜਿਹੜੇ ਡਿਪੋਰਟ ਹੋਏ ਉਹਨਾਂ ਨੂੰ ਪਿੰਡਾਂ 'ਚ ਜਾਣਾ ਚਾਹੀਦਾ ਵੀ ਬਾਹਰ ਨਾ ਜਾਓ?
ਯੈਸ ਯੈਸ ਉਹ ਜਿਹੜੇ ਡਿਪੋਰਟ ਹੋਏ ਬੱਚੇ ਆ ਨਾ, ਉਹਨਾਂ ਨੂੰ ਡਿਸਕਰੇਜ ਨਹੀਂ ਹੋਣਾ ਚਾਹੀਦਾ, ਉਹ ਇਕੱਠੇ ਹੋਣ ਸਾਰੇ, ਇੱਕ ਗਰੁੱਪ ਬਣਾਉਣ, ਪਿੰਡਾਂ 'ਚ ਜਾਣ ਵੀ ਸਾਡੇ ਨਾਲ ਤਾਂ ਐ ਹੋਈ ਹੈ, ਤੁਸੀਂ ਨਾ ਕਰਿਓ ਇਹ ਕੰਮ।
ਹੂੰ ਹੂੰ ਹੂੰ
They should go for that.
ਕਿਉਂਕਿ ਉਹ ਪ੍ਰੈਕਟੀਕਲ ਨੇ।
ਉਹ ਹਾਂ, ਉਹ ਪ੍ਰੈਕਟੀਕਲ ਨੇ, ਉਹ ਆਪਦਾ ਦੁੱਖ, ਸਾਡੇ ਵਰਗੇ ਤਾਂ ਚਲੋ ਚੈਨਲਾਂ ਤੇ ਇੰਟਰਵਿਊ ਕਰ ਲਈ, ਅਗਲਾ ਸੋਚਦਾ ਪਤਾ ਨਹੀਂ ਕੀ ਬੋਲੀ ਜਾਂਦੇ, ਬਟ ਜੇ ਉਹ ਬੱਚੇ ਕਿਤੇ ਮੈਂ ਹੋਵਾਂ ਨਾ, ਉਹਨਾਂ ਦਾ ਕਿਸੇ ਨੂੰ ਇੰਟਰਵਿਊ ਨਹੀਂ ਕਰਨਾ ਚਾਹੀਦਾ। ਮੈਂ ਪਿੱਛੇ ਜਿਹੇ ਵੇਖਿਆ ਇੱਕ ਬੱਚਾ ਰੋ ਰਿਹਾ ਸੀ, ਚੈਨਲਾਂ ਵਾਲੇ ਵੀ ਤੁਸੀਂ ਕਿਵੇਂ ਮਹਿਸੂਸ ਕਰਦੇ, ਮਾਈਂਡ ਨਾ ਕਰਿਓ, ਤੁਸੀਂ ਉੱਥੋਂ ਆਏ ਤਾਂ ਵੀ ਕਿਵੇਂ ਮਹਿਸੂਸ ਕਰਨਾ ਸੀਗਾ, ਇੱਕ ਬੰਦਾ ਮੌਤ ਦੇ ਮੂੰਹ ਚੋਂ ਨਿਕਲ ਕੇ ਆਇਆ ਹੈ, ਘਰ-ਬਾਰ ਅਗਲੇ ਦਾ ਖਰਾਬ ਹੈ, ਕਿਵੇਂ ਮਹਿਸੂਸ ਕਰਨਾ, ਸਮਝ ਗਏ?
ਹੂੰ ਹੂੰ ਹੂੰ
ਸੋ ਆਫ the record ਜੇ ਨਹੀਂ, ਮੈਂ ਮੰਨਦੀ ਹਾਂ ਤੁਸੀਂ ਆਵਾਜ਼ ਚੱਕਦੇ ਹੋ, I do agree that, ਵਧੀਆ, ਮੈਂ ਚੰਗਾ ਲੱਗਦਾ ਮੈਨੂੰ, ਬਟ ਇਹ ਆਵਾਜ਼ ਵੀ ਮੈਂ ਸੋਸ਼ਲ ਮੀਡੀਆ ਨੂੰ ਕਹੂੰਗੀ ਚੱਕੋ, ਕਿਉਂਕਿ ਸਰਕਾਰਾਂ ਨੇ ਨਹੀਂ ਕਰਨਾ ਇਹ, ਤੁਸੀਂ ਕਰ ਵੀ ਸਕਦੇ ਹੋ।
ਆਵਾਜ਼ ਚੱਕਦੇ ਆ ਮੈਮ, ਹੋਰ ਤਾਂ ਕੁਝ ਨਹੀਂ।
ਮੈਂ ਤੁਹਾਨੂੰ ਇਹ ਵੀ ਦੱਸ ਦਿੰਦੀ ਹਾਂ, ਸਾਰੇ ਬੱਚਿਆਂ ਦੇ ਐਡਰੈਸ ਲੈ ਕੇ ਉਹਨਾਂ ਨੂੰ ਇਕੱਠੇ ਕਰਕੇ ਕਹੋ ਵੀ ਇੱਕ ਇਹੋ ਜਿਹਾ ਗਰੁੱਪ ਬਣਾਓ, ਨਾਲੇ ਤਾਂ ਸਰਕਾਰਾਂ ਨੂੰ ਪਤਾ ਲੱਗੂ ਸਰਕਾਰਾਂ ਤੁਹਾਡਾ ਕਰਦੀਆਂ ਕਿ ਨਹੀਂ।
ਹੂੰ
ਸਾਰਿਆਂ ਦੇ ਐਡਰੈਸ ਲਓ, ਪਤੇ ਲਓ, ਮੈਂ ਵੀ ਮੈਂ ਵੀ ਹੈਲਪ ਕਰੂੰਗੀ, ਹੋਰ ਦੱਸੋ।
ਹੂੰ
ਉਹਨਾਂ ਨੂੰ ਕਹੋ ਵੀ ਤੁਸੀਂ ਪੂਰਾ ਇੱਕ ਗਰੁੱਪ ਬਣਾਓ ਵੀ ਅਸੀਂ ਸਾਡੇ ਨਾਲ ਆਹ ਹੋਈ ਹੈ, ਅਵੇਅਰਨੈਸ ਪੈਦਾ ਕਰੋ।
ਹੂੰ ਹੂੰ
ਮੈਂ ਨਹੀਂ ਮੰਨਦੀ ਸਾਰੀਆਂ ਸੰਸਥਾਵਾਂ ਮੇਰੇ ਕੋਲ ਜਿੰਨੀਆਂ ਹੈਗੀਆਂ, ਜਿੰਨੀਆਂ ਬਾਕੀ ਪ੍ਰਾਈਵੇਟ ਸੰਸਥਾਵਾਂ, ਤੁਸੀਂ ਚੈਨਲਾਂ ਵਾਲੇ ਹੋ ਐਡੇ ਐਡੇ ਵੱਡੇ ਚ, ਆਪਾਂ ਸਾਰੇ ਰਲ ਕੇ ਉਹਨਾਂ ਦੀ ਮੋਰਲ ਸਪੋਰਟ ਕਰੀਏ ਤੇ ਜਿੰਨੀ ਫਾਈਨੈਂਸ਼ੀਅਲੀ ਵੀ ਹੋ ਸਕਦੀ ਹੈ ਆਪਾਂ ਮਦਦ ਕਰੀਏ।
ਹੂੰ
ਕੋਈ ਟੈਕਸੀ ਪਾਲੇ, ਕੋਈ ਕੁਛ ਪਾਲੇ, ਕੋਈ ਕੁਛ ਕਰ ਲੇ, ਜਿਹੜਾ ਆਪਦੀ ਰੋਜੀ ਰੋਟੀ ਕਮਾਉਣ, ਕਿ ਡਿਪਰੈਸ਼ਨ 'ਚ ਨਾ ਜਾਣ। I don't want ਕਿ ਬੱਚੇ ਮੇਰੇ ਬੱਚਿਆਂ ਵਰਗੇ ਵੀ ਸਾਈਕੋਲੋਜੀਕਲੀ ਮੈਂਟਲੀ ਅਪਸੈਟ ਨਾ ਹੋਣ, ਕਿਉਂਕਿ ਬਹੁਤ ਵੱਡੀ ਸੱਟ ਹੈ ਬੇਟਾ ਇਹ।
ਅੱਛਾ, ਲਾਸਟ ਸਵਾਲ ਹੈ, ਤੁਸੀਂ ਇੰਨੇ ਨਿਰਾਸ਼ ਕਿਉਂ ਲੱਗ ਰਹੇ ਹੋ ਕਿ ਪੰਜਾਬ ਦਾ ਕੁਝ ਨਹੀਂ ਹੋਣਾ, ਪੰਜਾਬ ਦਾ ਕੁਝ ਨਹੀਂ ਹੋ ਸਕਦਾ? ਮੈਮ, ਪੰਜਾਬ ਤਾਂ ਬਹੁਤ ਜ਼ਰਖੇਜ਼ ਧਰਤੀ ਹੈ, ਗੁਰੂ ਪੀਰਾਂ ਪੀਰਾਂ ਪੈਗੰਬਰਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਲੱਗਦਾ ਨਹੀਂ ਇਸ ਧਰਤੀ ਤੇ ਕੋਈ ਭੁੱਖਾ ਰਹਿ ਸਕਦਾ?
ਮੈਂ ਮੰਨਦੀ ਮੈਂ ਕਹਿੰਦੀ ਆ ਜਿੰਨੀਆਂ ਆਜ਼ਾਦੀ 'ਚ ਕੁਰਬਾਨੀਆਂ ਕਿਹਨੇ ਕੀਤੀਆਂ? ਪੰਜਾਬੀਆਂ ਨੇ।
ਹੂੰ
ਆਪਣਾ ਇਤਿਹਾਸ ਫਰੋਲ ਲਓ, ਆਪਣਾ ਵਿਰਸਾ ਫਰੋਲ ਲਓ, ਸਭ ਤੋਂ ਅਮੀਰ ਆ। ਪਰ ਇਹਨੂੰ ਬੁਰੀ ਤਰ੍ਹਾਂ ਨਾ ਬਾਹਰਲੇ ਜਿਹੜੇ ਅਨਸਰ ਆ, ਮੈਨੂੰ ਐਂ ਫੀਲ ਹੁੰਦਾ ਵੀ ਕੋਈ ਢਾਹ ਲਾ ਰਹੇ ਨੇ ਪੰਜਾਬ ਨੂੰ, ਜਿਵੇਂ ਫੇਰ ਨਜ਼ਰ ਲੱਗ ਰਹੀ ਹੈ ਪੰਜਾਬ ਨੂੰ ਚੁਰਾਸੀ ਵਾਂਗੂ ਨਾ। ਮੈਨੂੰ ਲੱਗਦਾ ਕਿ ਜਿਹੜੀ ਸਾਡੀ ਜਰਖੇਜ਼ ਜ਼ਮੀਨ ਹੈ, ਸਾਡੇ ਬਹਾਦਰ ਲੋਕ ਨੇ, ਸਾਡੇ ਸਾਡੀ ਕਲਾ ਹੈ, ਸਾਡੀ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਇਹਨੂੰ ਇਹ ਲੋਕਾਂ ਦੀ ਅੱਖਾਂ 'ਚ ਪਤਾ ਨਹੀਂ ਕਿਉਂ ਰੜਕਣ ਲੱਗ ਗਈ ਸਾਰਿਆਂ ਦੇ।
ਹੂੰ
ਮਤਲਬ ਮੈਨੂੰ ਲੱਗਦਾ ਹੈ ਵੀ ਜਿਵੇਂ ਪੰਜਾਬ ਨੂੰ ਨਾ ਪੰਜਾਬ I think so ਹਮੇਸ਼ਾ ਹੀ ਰੜਕਦਾ, ਪੰਜਾਬ ਅੱਖਾਂ 'ਚ ਹਮੇਸ਼ਾ ਹੀ ਰੜਕਦਾ।
ਪੰਜਾਬ ਅੱਖਾਂ 'ਚ ਰੜਕਦਾ ਹੈ। ਹੂੰ
ਮੇਰੀ ਦੋ ਤਿੰਨ ਥਾਵਾਂ ਤੇ ਇੰਟਰਵਿਊ ਹੋਈ ਬਹੁਤ ਵੱਡੀਆਂ ਵੱਡੀਆਂ ਪੋਸਟਾਂ ਲਈ, ਮੈਨੂੰ ਸ਼ਰੇਆਮ ਕਿਹਾ ਗਿਆ ਕਿ ਤੁਸੀਂ ਤਾਂ ਪੰਜਾਬ ਤੋਂ ਪੰਜਾਬਣ ਹੋ।
ਪੰਜਾਬੀ ਹੋਣ ਕਰਕੇ ਟਾਰਗੇਟ ਕਰਿਆ ਗਿਆ।
Yes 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 centre ਦਾ ਕੋਈ ਸੀਗਾ ਮਹਿਕਮਾ ਵੀ ਤੁਸੀਂ ਤਾਂ ਪੰਜਾਬਣ ਹੋ, ਤੁਸੀਂ ਤਾਂ ਪੰਜਾਬ ਦੀ ਗੱਲ ਹੀ ਕਰੋਗੇ।
ਹੂੰ
ਮੈਂ ਕਿਹਾ ਕਿਉਂ ਨਾ ਕਰਾਂ ਪੰਜਾਬ ਦੀ ਗੱਲ। ਮੈਂ ਉੱਥੇ ਹੀ ਛੱਡ ਕੇ, ਇੰਟਰਵਿਊ ਛੱਡ ਕੇ ਜਵਾਬ ਦੇ ਕੇ ਆ ਗਈ। ਮੈਂ ਕਿਹਾ I will never come here.
ਮਹਿਸੂਸ ਹੋਇਆ ਤੁਹਾਨੂੰ?
ਯੈਸ, ਬਹੁਤ ਫੀਲ ਹੋਇਆ ਮੈਨੂੰ, ਬਹੁਤ ਜ਼ਿਆਦਾ ਫੀਲ ਹੋਇਆ। ਇਹਦਾ ਮਤਲਬ ਅਸੀਂ ਪੰਜਾਬ 'ਚ ਜੰਮ ਕੇ ਗੁਨਾਹ ਕੀਤਾ।
ਹੂੰ
ਪੰਜਾਬੀ ਹੋਣਾ ਗੁਨਾਹ ਹੈ, ਪੰਜਾਬੀ ਕਲਚਰ ਨੂੰ ਪਿਆਰ ਹੋਣਾ ਗੁਨਾਹ ਹੈ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨਾ ਗੁਨਾਹ ਹੈ।
ਹੂੰ
ਸੋ ਮੈਨੂੰ ਬਹੁਤ ਅੱਛਾ, ਮੈਂ ਉਹਦਾ ਨੋਟਿਸ ਵੀ ਲਿਆ, ਫਿਰ ਮੈਂ ਉਸ ਬੰਦੇ ਨੂੰ ਈਮੇਲ ਵੀ ਕੀਤੀ।
ਹੂੰ
ਮੈਂ ਕਿਹਾ ਇੱਕ ਬੰਦਾ ਇੱਕ ਸਟੇਟ 'ਚ ਜੰਮਦਾ, ਇੱਕ ਘਰ 'ਚ ਜੰਮਦਾ ਹੈ।
ਹੂੰ
ਜੇ ਪੰਜਾਬ ਸਟੇਟ 'ਚ ਜੰਮ ਕੇ ਮੈਂ ਪੂਰੇ ਇੰਡੀਆ ਦੀ ਸੇਵਾ ਕਰ ਸਕਦੀ ਹਾਂ, ਤੇ ਤੂੰ ਵੀ ਤਾਂ ਰਾਜਸਥਾਨ ਤੋਂ ਆ ਕੇ ਇੱਥੇ ਬੈਠਾ ਹੈ, ਤੂੰ ਕਿਹੜਾ ਪੰਜਾਬੀ ਹੈ?
ਹੂੰ ਪੰਜਾਬ ਤਾਂ ਭਾਰਤ ਦੇ ਸਿਰ ਦਾ ਤਾਜ ਹੈ।
ਤੂੰ ਪੰਜਾਬ ਦੀ ਸੇਵਾ ਕਰਦਾ। ਹਾਂ, ਸਿਰ ਦਾ ਤਾਜ। ਪੰਜਾਬ ਵਰਗਾ ਤੁਸੀਂ ਦੱਸ ਦਿਓ ਕਿਹੜਾ ਸੂਬਾ ਹੈ?
ਹੂੰ
ਤੁਸੀਂ ਦੱਸੋ ਵੀ ਪੰਜਾਬ ਦਾ ਮਿਊਜ਼ਿਕ, ਪੰਜਾਬ ਦੇ ਖਾਣੇ, ਪੰਜਾਬ ਦਾ ਸੰਗੀਤ, ਪੰਜਾਬ ਦੀ ਕਲਾ, ਪੰਜਾਬ ਦੇ ਕਲਾਕਾਰ, ਪੰਜਾਬ ਦੇ ਗਿੱਧੇ, ਪੰਜਾਬ ਦੇ ਭੰਗੜੇ ਵਰਲਡ ਵਾਈਡ ਫੇਮਸ ਨੇ, ਤੇ ਫਿਰ ਪੰਜਾਬ ਨੂੰ ਲੋਕ ਨਫ਼ਰਤ ਕਰਦੇ?
ਹੂੰ
ਨਾਲੇ ਤਾਂ ਸਾਡੇ ਪੰਜਾਬ ਦੇ ਸਿਰ ਤੇ ਰੋਟੀਆਂ ਸੇਕਦੇ ਨੇ, ਨਾਲੇ ਤਾਂ ਸਾਡੇ ਪੰਜਾਬੀ ਵਿਚਾਰੇ ਕੁਰਬਾਨੀਆਂ ਦਿੰਦੇ ਨੇ, ਹਨਾ, ਤੇ ਨਾਲੇ ਸਾਡੇ ਪੰਜਾਬੀਆਂ ਨੂੰ ਹਰ ਹਰ ਫੀਲਡ ਦੇ ਵਿੱਚ ਪਿੱਛੇ ਕਰਿਆ ਕਰਿਆ ਜਾਂਦਾ।
ਹੂੰ ਹੂੰ
ਉਹ ਪੰਜਾਬੀਆਂ ਨੂੰ ਅੱਗੇ ਕਰਦੇ ਜਿਹੜੇ ਪੂਰੀ ਚਮਚੀ ਮਾਰਦੇ ਨੇ, ਜਿਹੜੇ ਪੰਜਾਬ ਦੇ ਉਲਟ ਬੋਲਦੇ ਨੇ, ਪੰਜਾਬ ਦੇ ਹਿੱਤਾਂ ਦੇ ਉਲਟ ਬੋਲਦੇ ਨੇ, ਆਪਣੀ ਜ਼ਮੀਰ ਵੇਚਦੇ ਨੇ, ਆਪਣੇ ਕਿਰਦਾਰ ਵੇਚਦੇ ਨੇ, ਆਪਣਾ ਸਭ ਕੁਝ ਵੇਚਦੇ ਨੇ, ਉਹ ਸਭ ਨੂੰ ਪਸੰਦ ਆਉਂਦੇ ਨੇ।
ਹੂੰ ਹੂੰ
ਤੇ ਜਿਹੜੇ ਸਾਡੇ ਵਰਗੇ ਨੇ, ਚੰਦ ਕੁ ਲੋਕ ਰਹਿ ਗਏ ਜਿਹੜੇ, ਅਸੀਂ ਤਾਂ ਮਰਦੇ ਦਮ ਤੱਕ ਇੱਦਾਂ ਹੀ ਰਹਿਣਾ ਵੀ ਕੋਈ ਕਰੇ ਨਾ ਕਰੇ, ਸਾਡੀ ਤਾਂ ਜਿਹੜੀ ਪੰਜਾਬ ਦੀ ਧਰਤੀ ਹੈ ਇਹਦੇ ਤੇ ਮਰਾਂਗੇ, ਇਹਦੇ ਤੇ ਜੰਮੇ, ਇਹਨੂੰ ਹੀ ਪਿਆਰ ਕਰਾਂਗੇ। ਇਹ ਇਹਦਾ ਕਦੇ ਅਸੀਂ ਪੰਜਾਬ ਦੀ ਪੱਗ ਹੈ ਜਿਹੜੀ ਮੈਂ ਕਦੇ ਮੈਂ ਚਾਹੁੰਦੀ ਹਾਂ ਮੈਂ ਨੀਵੀਂ ਨਾ ਹੋਣ ਦੇਵਾਂ, ਤੇ ਪੰਜਾਬੀ ਮਾਂ ਬੋਲੀ ਨੂੰ ਹਮੇਸ਼ਾ ਹਿੱਕ ਨਾਲ ਲਾ ਕੇ ਰੱਖਾਂ। ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, I don't care for that.
ਬਹੁਤ ਮਿਹਰਬਾਨੀ ਸਮਾਂ ਦੇਣ ਦੇ ਲਈ। ਤੋ ਮੈਡਮ ਸੁੱਖੀ ਬਰਾੜ ਇਸ ਤੌਰ ਤੇ ਖਾਸ ਵੇਲੇ ਸਾਡੇ ਨਾਲ ਜੁੜੇ ਹੋਏ ਸੀ। ਬਹੁਤ ਸਾਰੀਆਂ ਗੱਲਾਂ ਤੇ ਖੁੱਲ੍ਹ ਕੇ ਵਿਚਾਰ ਰੱਖੇ ਗਏ ਨੇ ਕਿ ਜਿਹੜੇ ਨੌਜਵਾਨ ਖੇਤ ਵਾਹੁਣ ਤੋਂ, ਖੇਤ ਦੇ ਵਿੱਚ ਕਹੀ ਲੈ ਕੇ ਜਾਣ ਤੋਂ ਸ਼ਰਮ ਮਹਿਸੂਸ ਕਰਦੇ ਨੇ, ਉਹ ਬਾਹਰ ਜਾ ਕੇ ਬਹੁਤ ਤਰ੍ਹਾਂ ਦੇ ਕੰਮ ਕਰਦੇ ਨੇ।
ਇੱਥੇ ਕਿਉਂ ਨਹੀਂ, ਪੰਜਾਬ ਦੇ ਵਿੱਚ ਕਿਉਂ ਨਹੀਂ? ਅਗਰ ਪੰਜਾਬ ਦੇ ਵਿੱਚ ਕਾਰੋਬਾਰ ਨਹੀਂ ਕਰ ਸਕਦੇ ਤਾਂ ਬਾਹਰ ਕਿਵੇਂ? ਬਹੁਤ ਸਾਰੀਆਂ ਚੀਜ਼ਾਂ ਨੇ, ਮਾਪੇ ਨੂੰ ਅਵੇਅਰ ਹੋਣ ਦੀ ਗੱਲ ਆ ਕਹੀ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਮਰੀਕਾ ਤੋਂ ਡਿਪੋਰਟ ਹੋਏ ਬੱਚਿਆਂ ਨੂੰ ਇੱਕ ਗਰੁੱਪ ਬਣਾ ਕੇ ਪਿੰਡਾਂ ਦੇ ਵਿੱਚ ਆਉਣਾ ਚਾਹੀਦਾ ਤਾਂ ਕਿ ਲੋਕ ਅਵੇਅਰ ਹੋ ਸਕਣ। ਇੱਕ ਕਿੱਸਾ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਸਾਂਝਾ ਕੀਤਾ ਕਿ ਪੰਜਾਬੀ ਹੋਣ ਦਾ ਖਾਮਿਆਜ਼ਾ ਵੀ ਉਹਨਾਂ ਨੂੰ ਭੁਗਤਣਾ ਪਿਆ। ਤਾਂ ਹੁਣ ਲੋੜ ਹੈ ਬਹੁਤ ਸਾਰੀਆਂ ਚੀਜ਼ਾਂ ਤੋਂ ਪਰਦੇ ਚੱਕਣ ਦੀ ਤਾਂ ਕਿ ਪ- ਪੰਜਾਬ ਦੀ ਨੌਜਵਾਨੀ ਨੂੰ ਬਚਾਇਆ ਜਾ ਸਕੇ। ਕੈਮਰਾ ਪਰਸਨ ਰਮੇਸ਼ ਤੇ ਨਿਤਿਨ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।